ਹੋ ਚਾਹ ਪੀਣੋਂ ਤਾਂ ਹਟਿਆ ਨਹੀਂ ਜਾਂਦਾ, ਸਵਾਦ ਛੱਡੇ ਨਹੀਂ ਜਾਂਦੇ। ਕਈ ਤਾਂ ਖਾਤਰ ਚਾਹ ਤੇ ਫੀਮ ਦੀ ਘਰ ਦੇ ਵੇਚ ਗਏ ਹੋਏ ਘਰ ਦੇ ਵੇਚ ਕੇ ਭਾਂਡੇ, ਲੀੜਾ ਲੱਤਾ ਛੱਡਦੇ ਨਾਹੀ, ਚੱਕਣ ਰਾਤ ਨੂੰ ਜਾਂਦੇ।
ਭਾਂਡੇ।
ਜਿਹੜਿਆਂ ਘਰਾਂ ਤੇ ਹੱਥ ਖੁੱਲ ਜਾਂਦਾ ਛੱਡਦੇ ਫੇਰ ਕੇ।
ਬਈ ਜਿਹੜਿਆਂ ਘਰਾਂ ਤੇ ਹੱਥ ਖੁੱਲ ਜਾਵੇ ਹੁਣ ਸੜਦੇ ਫੇਰ ਕੇ, ਮਾਂਜੇ ਹੋ ਟੁੱਕਦਾ ਫਿਕਰ ਪਿਆ।
ਭਾਲਦਾ ਤੜਕਵੇਂ ਆਂਡੇ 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 ਟੁੱਕਦਾ ਫਿਕਰ ਪਿਆ। ਆਜਾ ਏ ਆ ਏ।
ਹੋ ਟੁੱਕਦਾ ਫਿਕਰ ਨਾ ਰੱਖਦਾ ਅਮਲੀ, ਨਾ ਵੇਲੇ ਸਿਰ ਖਾਣਾ। ਨਸ਼ਾ ਚੜੇ ਤੋਂ ਬੜਕ ਮਾਰਦਾ, ਬੰਨ ਕੇ ਤੋਰ ਦੂੰ ਹੋਏ ਬੰਨ ਕੇ ਤੋਰ ਦੂੰ ਲਾਣਾ।
ਲਾਣਾ।
ਟਿੱਚਰ ਬਿਨਾ ਹੁਣ ਗੱਲ ਨਹੀਂ ਕਰਦਾ, ਸੁਣ ਵੱਡਿਆ ਕਰਸਾਣਾ। ਪਾਟੇ ਜੇ ਲੀੜਿਆਂ ਦਾ ਹੁਣ ਲਾਈਓ ਪਿਆ।
ਓ ਪਾਟੇ ਜੇ ਲੀੜਿਆਂ ਦਾ ਹੁਣ ਲਾਈਓ ਪਿਆ, ਸਰਾਣਾ ਵੀ ਹੋ ਗਿਆ ਚੌਂ ਵਰਗਾ।
ਰੀਸ ਕਰੇ ਨਾ ਠਾਣਾ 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 ਹੋ ਗਿਆ ਚੌਂ ਵਰਗਾ। ਆਜਾ ਏ ਆ ਏ।
ਓਏ ਅੱਧਿਆਂ ਦੇ ਭਾਅ ਦਾ ਖਰਚ ਫਾਲਤੂ, ਜਿੰਨਾ ਡੱਕਾ ਨਹੀਂ ਖਾਣਾ। ਸੂਮਾ ਬੰਦਿਆਂ ਨੇ ਕੀ ਧਰ ਕੇ ਹਿੱਕ ਤੇ ਲੈ ਕੀ ਧਰ ਕੇ ਹਿੱਕ ਤੇ ਲੈ ਜਾਣਾ।
ਜਾਣਾ।
ਪਹਿਲੀ ਘੁੱਟ ਭਰੀਏ ਆਉਂਦਾ ਸੁਰਗ ਦਾ ਢਾਣਾ, ਦੂਜੀ ਘੁੱਟ ਭਰੀਏ ਫਿਰ ਬੰਨ ਕੇ ਤੋਰ ਦੀਏ ਉਹ ਫਿਰ ਬੰਨ ਕੇ ਤੋਰ ਦੀਏ ਲਾਣਾ।
ਲਾਣਾ।
ਤੀਜੀ ਘੁੱਟ ਭਰੀਏ ਫਿਰ ਰੀਸ ਕਰੇ ਨਾ ਠਾਣਾ। ਚੌਥੀ ਪੰਜਵੀਂ ਬਾਰ ਪੀ ਲਈਏ ਫਿਰ ਹੈ ਨਹੀਂ ਕਿਤੇ ਉਹ ਫਿਰ ਹੈ ਨਹੀਂ ਕਿਤੇ ਟਿਕਾਣਾ।
ਟਿਕਾਣਾ।
ਛੱਡ ਖੜਾ ਹੁਣ ਸਾਪੇ ਵਾਲਿਆ ਤੈ ਪੱਲਾ ਆਪ ਦਾ।
ਓਏ ਛੱਡ ਖੇੜਾ ਸਾਪੇ ਵਾਲਿਆ ਤੈਂ ਭਲਾ ਆਪ ਦਾ ਖਾਣਾ। ਦੁਨੀਆ ਦਮੂਹੀ ਐ,
ਸਭ ਨੇ ਗਲੇ ਲੱਗ ਜਾਣਾ, ਦੁਨੀਆ ਦਮੂਹੀ ਐ।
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 ਸਭ ਨੇ ਗਲੇ ਲੱਗ ਜਾਣਾ, ਦੁਨੀਆ ਦਮੂਹੀ ਐ। ਆਜਾ ਏ ਆ ਏ।
ਉਹ ਤਾਂ ਸਰਦਾਰੀ ਐ ਜੇ ਵਹੁਟੀ ਨੂੰ ਨਾਲ ਗਜਾਉਣਾ। ਚਾਹ ਦੀ ਰਿਸ਼ਤਾ ਦੁੱਧ ਨਹੀਂ ਕਰਦਾ ਭਾਵੇਂ ਭਰਿਆ ਹੋਵੇ ਉਹ ਭਰਿਆ ਹੋਵੇ ਦੋਣਾ।
ਡਾਉਣਾ।
ਅੱਧੀ ਰੱਤੀ ਖਾਲਾ ਫੀਮ ਦੀ ਮੇਰੇ ਮਾਂ ਪਿਓ ਪਾਉਣਾ। ਮੁੜ ਕੇ ਨਾ ਠੰਡ ਲੱਗਣੀ ਭਾਵੇਂ ਮੰਜਾ ਸੜਕ ਤੇ ਭਾਵੇਂ ਮੰਜਾ ਸੜਕ ਤੇ ਡਾਉਣਾ।
ਡਾਉਣਾ।
ਹੱਡ ਭੰਨਣੀ ਨਿਤ ਰਹਿੰਦੀ ਮੈਨੂੰ, ਤੈਨੂੰ ਵੈਦ ਨਹੀਂ ਥਾਉਣਾ। ਨਾਲ ਹੌਂਕਿਆ ਜਿੰਦ ਨਿਕਲ ਜੂ, ਪੈ ਜੂਗਾ ਸਾਨੂੰ ਉਹ ਪੈ ਜੂਗਾ ਸਾਨੂੰ ਰੋਣਾ।
ਰੋਣਾ।
ਦਸ ਕਰਤਾਰ ਕੁਰੇ ਧੰਨ ਫੇਰਨੀ।
ਉਹ ਦਸ ਕਰਤਾਰ ਕੁਰੇ ਧੰਨ ਫੇਰ ਨੀ ਖੋਣਾ ਨੀ, ਨਾਲੇ ਸਿਰ ਹਟ ਜੂ।
ਮੁੜ ਕੇ ਦਰਦ ਨਹੀਂ ਹੋਣਾ, ਨਾਲੇ ਸਿਰ ਹਟ ਜੂ।
ਮੁੜ ਕੇ ਦਰਦ ਨਹੀਂ ਹੋਣਾ, ਨਾਲੇ ਸਿਰ ਹਟ ਜੂ।
ਮੁੜ ਕੇ ਦਰਦ ਨਹੀਂ ਹੋਣਾ, ਨਾਲੇ ਸਿਰ ਹਟ ਜੂ।
ਮੁੜ ਕੇ ਦਰਦ ਨਹੀਂ ਹੋਣਾ, ਨਾਲੇ ਸਿਰ ਹਟ ਜੂ।
ਮੁੜ ਕੇ ਦਰਦ ਨਹੀਂ ਹੋਣਾ, ਨਾਲੇ ਸਿਰ ਹਟ ਜੂ।
ਮੁੜ ਕੇ ਦਰਦ ਨਹੀਂ ਹੋਣਾ, ਨਾਲੇ ਸਿਰ ਹਟ ਜੂ। ਆ ਜਾ ਏ ਆ।
ਹੋ ਚਾਹ ਦੇ ਪੱਟੇ ਵੇ ਲੱਗ ਫੀਮ ਨੂੰ, ਹੈ ਨਹੀਂ ਕਿਤੇ ਟਿਕਾਣਾ ਨੀ, ਟੁੱਟ ਪੈਣੇ ਅਮਲੀ ਨੇ ਨਾ ਛੱਡਿਆ ਘੜੇ ਵਿੱਚ ਹੋ ਛੱਡਿਆ ਘੜੇ ਵਿੱਚ ਦਾਣਾ ਨੀ, ਪੱਟਤੀ ਸੰਜੋਗਾਂ ਨੇ ਦੁੱਖ ਦਿੰਦਾ ਜਹਾਨੋਂ ਜਾਣਾ।
ਦਾਣਾ।
ਕਿਸਮਤ ਵਿੱਚ ਮੇਰੇ ਆ ਲਿਖਿਆ ਪਿਆ ਨਿਮਾਣਾ, ਅਮਲੀ ਨਾ ਹੋਵੇ ਬੇਸ਼ੱਕ ਹੋਵੇ ਨਿਆਣਾ, ਅਮਲੀ ਨਾ ਹੋਵੇ।
ਬੇਸ਼ੱਕ ਹੋਵੇ ਨਿਆਣਾ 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 ਅਮਲੀ ਨਾ ਹੋਵੇ। ਆ ਜਾ ਏ ਆ ਏ।
ਮੇਰੇ ਮਾਪਿਆਂ ਨੇ ਤਾਂ ਚੋਬਰਾ ਕੈਸਾ ਟੋਲਿਆ ਬਰਬੇ, ਫੁੱਟ ਗਏ ਮੇਰੇ ਭਾਗ ਮੱਥੇ ਦੇ, ਕਿਸਮਤ ਗਈ ਐ
ਹਰਬੇ।
ਹਰਵੇ।
ਓਏ ਕਿਸਮਤ ਗਈ ਐ ਹਰਬੇ। ਨਾ ਮੇਰਾ ਤੂੰ ਮਾਤਾ ਪਿਤਾ ਦਾ ਹੁਣ ਨੀ ਮੰਨਦਾ ਡਰ ਬੇ, ਛਾਪੇ ਵਾਲਿਆ ਤੂੰ ਅਜੇ ਸੁਧਰ ਜਾ ਅੜਵਾਈਆਂ ਨਾ।
ਵੇ ਅੜਵਾਈਆਂ ਨਾ ਕਰਬੇ ਨਾਲ ਲਫੰਗਿਆਂ ਦੇ, ਆਉਣਾ ਰਾਤ ਨੂੰ ਕਰਬੇ ਨਾਲ ਲਫੰਗਿਆਂ ਦੇ।
ਆਉਣਾ ਰਾਤ ਨੂੰ ਘਰ ਬੇ ਨਾਲ ਲਫੰਗਿਆਂ ਦੇ,
ਆਉਂਦਾ ਰਾਤ ਨੂੰ ਘਰ ਵੇ ਨਾਲ ਲਫੰਗਿਆਂ ਦੇ।
ਆਉਣਾ ਰਾਤ ਨੂੰ ਘਰ ਬੇ ਨਾਲ ਲਫੰਗਿਆਂ ਦੇ।
ਆਉਂਦਾ ਰਾਤ ਨੂੰ ਘਰ ਵੇ ਨਾਲ ਲਫੰਗਿਆਂ ਦੇ।
ਆਉਣਾ ਰਾਤ ਨੂੰ ਘਰ ਬੇ ਨਾਲ ਲਫੰਗਿਆਂ ਦੇ।
ਆਉਂਦਾ ਰਾਤ ਨੂੰ ਘਰ ਵੇ ਨਾਲ ਲਫੰਗਿਆਂ ਦੇ। ਆ ਜਾ ਏ ਆ ਏ।
ਹੋ ਜਿਗਰੀ ਯਾਰ ਨੇ ਮੇਰੇ ਉਹ ਜਿਸ ਨੂੰ ਕਹੇ ਲਫੰਗੇ, ਜਿੰਨਾ ਚਿਰ ਨਾ ਹੋਈਏ ਇਕੱਠੇ ਘੁੱਟਣਾ ਅੰਦਰ ਹੋਏ ਕੁੱਟਣਾ ਅੰਦਰ ਲੰਗੇ।
ਲੰਗੇ।
ਸਾਰਾ ਪਿੰਡ ਹੈ ਡਰਦਾ ਸਾਥੋਂ, ਕੋਈ ਨਾ ਮੂਰੇ ਖੰਗੇ। ਘਰ ਆਇਆਂ ਦੀ ਇੱਜ਼ਤ ਲਾਹੇ ਨਾ ਸੋਚੇ ਨਾ।
ਬਈ ਘਰ ਆਇਆਂ ਦੀ ਇੱਜ਼ਤ ਲਾਹੇ ਹੁਣ ਨਾ ਸੋਚੇ ਨਾ ਸੰਗੇ, ਖੁੰਡੇ ਖਾਵੇਂਗੀ।
ਬੋਲ ਬੋਲ ਦੀ ਮੰਦੇ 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 ਖੁੰਡੇ ਖਾਵੇਂਗੀ। ਆ ਜਾ ਏ ਆ ਏ।
ਅਜੇ ਖੁੰਡੇ ਤੂੰ ਮੈਨੂੰ ਪਰਖਦਾ, ਸ਼ਰਮ ਜਰਾ ਨੀ ਕਰਨੀ। ਬਿਜਲੀ ਵਾਲੇ ਲੈ ਗਏ ਮੀਟਰ, ਪਈਆ ਅਦਾਇਗੀ ਬੇ ਪਈਆ ਅਦਾਇਗੀ ਕਰਨੀ।
ਕਰਨੀ।
ਪੰਜ ਦੀ ਥਾਂ ਤੂੰ ਪੰਜ ਸੌ ਖਰਚੇ ਬੰਨਦਾ ਆਪਣਾ ਘਰ ਨੀ। ਕੱਲ ਤਾਂ ਮਾਸਟਰ ਨੇ ਹੈ ਮੋੜੀ ਸਕੂਲੋਂ।
ਵੇ ਮੋੜੀ ਸਕੂਲੋਂ ਚਰਨੀ ਫੀਸ ਜਵਾਕਾਂ ਦੀ,
ਸਿਰ ਤੇ ਪਈ ਐ ਭਰਨੀ ਫੀਸ ਜਵਾਕਾਂ ਦੀ।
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 ਸਿਰ ਤੇ ਪਈ ਐ ਭਰਨੀ ਫੀਸ ਜਵਾਕਾਂ ਦੀ। ਆ ਜਾ ਏ ਆ ਏ ਆ।
ਹੋ ਕਾਤੋਂ ਕਰਦੀ ਫਿਕਰ ਸੋਹਣੀਏ, ਚਿੱਤ ਨੂੰ ਰੱਖ ਟਿਕਾ ਕੇ। ਕਹਿ ਦੂੰ ਟੀਚਰ ਨੂੰ ਮੈਂ ਕੱਲ ਨੂੰ ਸਕੂਲੇ ਹੋਏ ਕੱਲ ਨੂੰ ਸਕੂਲੇ ਜਾ ਕੇ, ਜੇ ਮਾਲਕ ਨੇ ਬਖਸ਼ੇ ਨਿਆਣੇ ਆਪੇ ਦਊ ਲਿਆ ਕੇ।
ਜਾ ਕੇ।
ਦੁੱਖ ਸੁੱਖ ਜਨਮੇ ਨਾਲ ਬੰਦੇ ਦੇ ਸੱਚੀ ਕਹਾਂ।
ਉਹ ਦੁੱਖ ਸੁੱਖ ਜਨਮੇ ਨਾਲ ਬੰਦੇ ਦੇ, ਹੁਣ ਸੱਚੀ ਕਹਾਂ ਸੁਣਾ ਕੇ ਪੂਰੀ ਭਰ ਦਿਆਂਗੇ।
ਸਿਰੇ ਸਾਲ ਦੇ ਜਾ ਕੇ ਪੂਰੀ ਭਰ ਦਿਆਂਗੇ।
ਛੇ ਸਾਲ ਦੇ ਜਾ ਕੇ ਪੂਰੀ ਭਰ ਦਿਆਂਗੇ।
ਸਿਰੇ ਸਾਲ ਦੇ ਜਾ ਕੇ ਪੂਰੀ ਭਰ ਦਿਆਂਗੇ।
ਛੇ ਸਾਲ ਦੇ ਜਾ ਕੇ ਪੂਰੀ ਭਰ ਦਿਆਂਗੇ।
ਸਿਰੇ ਸਾਲ ਦੇ ਜਾ ਕੇ ਪੂਰੀ ਭਰ ਦਿਆਂਗੇ।
ਸਿਰੇ ਸਾਲ ਦੇ ਜਾ ਕੇ ਪੂਰੀ ਭਰ ਦਿਆਂਗੇ। ਆ ਜਾ ਏ ਆ ਏ ਆ।
ਕੀ ਬੱਚੇ ਤੇਰੇ ਪਾਸ ਹੋਣਗੇ, ਗੱਲਾਂ ਕਿਹੜੀਆਂ ਕਰਦਾ, ਤਿੰਨ ਵੇਲੇ ਤੂੰ ਖਾਵੇਂ ਭੁੱਕੀ ਦਾਰੂ ਬਿਨਾਂ ਨੀ ਵੇ ਦਾਰੂ ਬਿਨਾਂ ਨੀ ਸਰਦਾ, ਨਾਲੇ ਭਾਲਦਾ ਆਂਡੇ ਤੜਕਵੇਂ, ਨਾਲੇ ਲਾਉਣਾ ਜਰਦਾ।
ਸਰਦਾ।
ਸੁਣ ਗੱਲ ਮੇਰੀ ਛਾਪੇ ਵਾਲਿਆ।
ਓਏ ਸੁਣ ਗੱਲ ਮੇਰੀ ਸਾਪੇ ਵਾਲਿਆ, ਹੁਣ ਨੰਗਾ ਹੋ ਗਿਆ ਪਰਦਾ ਵੇ ਹੁਣ ਨਾ ਜਵਾਕਾਂ ਨੂੰ।
ਵੇ ਹੁਣ ਜੋਗਰੇ ਛੱਡਦਾ ਹੁਣ ਨਾ ਜਵਾਕਾਂ ਨੂੰ।
ਵੇ ਹੁਣ ਜੋਗਰੇ ਸਰਦਾ ਹੁਣ ਨਾ ਜਵਾਕਾਂ ਨੂੰ।
ਵੇ ਹੁਣ ਜੋਗਰੇ ਛੱਡਦਾ ਹੁਣ ਨਾ ਜਵਾਕਾਂ ਨੂੰ।
ਵੇ ਹੁਣ ਜੋਗਰੇ ਸਰਦਾ ਹੁਣ ਨਾ ਜਵਾਕਾਂ ਨੂੰ।
ਵੇ ਹੁਣ ਜੋਗਰੇ ਛੱਡਦਾ ਹੁਣ ਨਾ ਜਵਾਕਾਂ ਨੂੰ।
ਵੇ ਹੁਣ ਜੋਗਰੇ ਸਰਦਾ ਹੁਣ ਨਾ ਜਵਾਕਾਂ ਨੂੰ। ਆ ਜਾ ਏ ਆ ਏ।
ਹੋ ਬੋਲ ਕਬੋਲ ਬੋਲਦੀ ਮੂੰਹੋਂ ਕਿਉਂ ਤੇਰੀ ਮਤ ਮਾਰੀ, ਧੰਦਾ ਕਰਦੇ ਦੀ ਮੇਰੀ ਉਮਰ ਬੀਤ ਗਈ ਓਏ ਉਮਰ ਬੀਤ ਗਈ ਸਾਰੀ।
ਸਾਰੀ।
ਪੰਦਰਾਂ ਕਿੱਲੇ ਸੌਣੀ ਪਾਲਤੀ, ਪੱਚੀ ਪਾਲਤੀ ਹਾੜੀ, ਬਾਂਤੋਂ ਤੂੰ ਡੁੱਬ ਜੇ ਤੇਰੀ ਇਹੋ ਬਹਾ।
ਓ ਬੰਤੋ ਤੂੰ ਡੁੱਬ ਜੇ ਤੇਰੀ ਇਹੋ ਬਾਹਾਂ, ਕਹਾੜੀ ਤੁਰ ਜਾ ਪੇਕਿਆਂ ਨੂੰ।
ਬਹੁਤਿਆਂ ਹਰਖਾਂ ਵਾਲੀ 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 ਤੁਰ ਜਾ ਪੇਕਿਆਂ ਨੂੰ। ਆ ਜਾ ਏ ਆ।
ਨਾਲ ਨਸ਼ੇ ਦੇ ਫੁੱਲ ਤੂੰ ਰਹਿੰਦਾ, ਬੋਲ ਸੁਣੀ ਇੱਕ ਮੇਰਾ, ਕੌਣ ਮੂਰਖਾ ਲੈ ਕੇ ਚਰਾ ਕੇ ਪੜਿਆ ਲਿਖਿਆ ਵੇ ਪੜਿਆ ਲਿਖਿਆ ਤੇਰਾ।
ਤੇਰਾ।
ਚੰਦਰੇ ਐਬਾਂ ਨੇ ਹੁਣ ਘਰ ਦਾ ਬਣਾਤਾ ਡੇਰਾ। ਛਾਪੇ ਵਾਲਿਆ ਅਜੇ ਸਮਝ ਜਾ ਕੀ ਵਿਗੜੇਗਾ।
ਓ ਸਾਪੇ ਵਾਲਿਆ ਅਜੇ ਸਮਝ ਜਾ, ਹੁਣ ਕੀ ਵਿਗੜੇ ਆ ਤੇਰਾ ਵੇ ਰਿਸ਼ਤਾ ਮੁੰਡਿਆਂ ਨੂੰ।
ਫੇਰ ਕਰੂਗਾ ਕਿਹੜਾ ਰਿਸ਼ਤਾ ਮੁੰਡਿਆਂ ਨੂੰ?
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 ਫੇਰ ਕਰੂਗਾ ਕਿਹੜਾ ਰਿਸ਼ਤਾ ਮੁੰਡਿਆਂ ਨੂੰ? ਆ ਜਾ ਏ ਆ ਏ ਆ।
ਹੋ ਸੁਣ ਕੇ ਤਾਂ ਜੱਟ ਸੋਚੀ ਪੈ ਗਿਆ, ਜੇ ਮਨ ਨੂੰ ਸਮਝਾਈਏ, ਦਸਾਂ ਨੌਹਾਂ ਦੀ ਕਿਰਤ ਕਮਾਈ ਕਿਉਂ ਨਸ਼ਿਆਂ ਵਿੱਚ ਕਿਉਂ ਨਸ਼ਿਆਂ ਵਿੱਚ ਉਡਾਈਏ, ਛੱਡੀਏ ਐਬਾਂ ਨੂੰ ਫੇਰ ਨਾ ਮੰਦਾ ਖਵਾਈਏ, ਮਨ ਨੂੰ ਦੇ ਹੋੜਾ ਚੱਲ ਨੇਮ ਗੁਰੂ ਕਰ ਹੋਏ ਨੇਮ ਗੁਰੂ ਕਰ ਪਾਈਏ।
ਉਡਾਈਏ। ਪਾਈਏ।
ਚੱਲ ਹੁਣ ਛਾਪੇ ਵਾਲਿਆ ਸੁੱਖ ਦੀ ਰੋਟੀ ਉਹ ਖਾਈਏ ਖਾਤਰ ਨਸ਼ਿਆਂ ਦੀ, ਕਿਉਂ ਦਾੜੀ ਪਟਵਾਈਏ ਖਾਤਰ ਨਸ਼ਿਆਂ ਦੀ।
ਖਾਈਏ। ਕਿਉਂ ਦਾੜੀ ਪਟਵਾਈਏ ਖਾਤਰ ਨਸ਼ਿਆਂ ਦੀ?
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 ਕਿਉਂ ਦਾੜੀ ਪਟਵਾਈਏ ਖਾਤਰ ਨਸ਼ਿਆਂ ਦੀ? ਆ ਜਾ ਏ ਆ ਏ।
ਨਵੇਂ ਨਵੇਂ ਨਿਤ ਨਸ਼ੇ ਨੇ ਚੱਲਦੇ, ਪਿਆ ਹੈ ਜਾਲ ਵਿਛਾਇਆ, ਨੌਜਵਾਨ ਵੀ ਹੋਣ ਦੇਸ਼ ਦਾ ਬੇਮੁੱਲਾ ਓਏ ਬੇਮੁੱਲਾ ਸਰਮਾਇਆ।
ਸਰਮਾਇਆ।
ਬਾਗਡੋਰ ਉਹ ਕਿਵੇਂ ਸੰਭਾਲੂ ਜਿਸ ਨੇ ਆਪਣਾ ਆਪ ਗਵਾਇਆ। ਕੀ ਖਾਦੇ ਦਾ ਖਾਣ ਵੀਰ ਨਾ।
ਉਹ ਕੀ ਖਾਦੇ ਦਾ ਖਾਣ ਵੀਰਨਾ, ਜੇ ਟੱਬਰ ਤੜਫਾਇਆ ਆਦੀ ਨਸ਼ਿਆਂ ਦੇ।
ਰੋਜ਼ ਗਾਲਦੇ ਮਾਇਆ ਆਦੀ ਨਸ਼ਿਆਂ ਦੇ।
ਰੋਜ਼ਗਾਰ ਦੇ ਮਾਇਆ ਆਦੀ ਨਸ਼ਿਆਂ ਦੇ।
ਰੋਜ਼ ਗਾਲਦੇ ਮਾਇਆ ਆਦੀ ਨਸ਼ਿਆਂ ਦੇ।
ਰੋਜ਼ਗਾਰ ਦੇ ਮਾਇਆ ਆਦੀ ਨਸ਼ਿਆਂ ਦੇ।
ਰੋਜ਼ ਗਾਲਦੇ ਮਾਇਆ ਆਦੀ ਨਸ਼ਿਆਂ ਦੇ।
ਰੋਜ਼ ਗਾਲਦੇ ਮਾਇਆ ਆਦੀ ਨਸ਼ਿਆਂ ਦੇ। ਆ ਜਾ ਏ ਆ ਏ।
ਓਏ ਅੱਜ ਤੋਂ ਬਾਅਦ ਨਸ਼ੇ ਨਹੀਂ ਕਰਦਾ, ਸੁਣ ਲੈ ਬਾਤ ਹਮਾਰੀ, ਜਿਸ ਨੂੰ ਲੱਗ ਗਏ ਐਬ ਚੰਦਰੇ ਜ਼ਿੰਦਗੀ ਗਾਲਤੀ ਹੋ ਜ਼ਿੰਦਗੀ ਗਾਲਤੀ ਸਾਰੀ।
ਸਾਰੀ।
ਉਹ ਤਾਂ ਕਿਸੇ ਦੀ ਇੱਕ ਨਾ ਸੁਣਦੇ, ਨਾ ਚੰਗੀ ਨਾ ਮਾੜੀ। ਅੱਜ ਤੋਂ ਬਾਅਦ ਨਸ਼ੇ ਨਹੀਂ ਕਰਦਾ, ਡੱਬੀ ਵਗਾ ਕੇ
ਮਾਰੀ।
ਉਹ ਡੱਬੀ ਵਗਾ ਕੇ ਮਾਰੀ ਛੱਡ ਕੇ ਨਸ਼ਿਆਂ ਨੂੰ।
ਹੈ ਕਰਦਾ ਸਰਦਾਰੀ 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 ਛੱਡ ਕੇ ਨਸ਼ਿਆਂ ਨੂੰ। ਆ ਜਾ ਏ ਆ ਏ। ਉਹ ਨਸ਼ਾ ਕੋਈ ਵੀ ਵਧੀਆ ਹੈ ਨਹੀਂ, ਸੁਣ ਲੋ ਨਸ਼ਿਆਂ ਬਾਰੇ। ਭੰਗ ਚਰਸ ਤੇ ਕੈਰੀ ਸੋਮਾ ਇਹ ਕੀ ਕੰਮ ਬਈ ਇਹ ਕੀ ਕੰਮ ਸਵਾਰੇ।
ਸਵਾਰੇ।
ਤਰ੍ਹਾਂ ਤਰ੍ਹਾਂ ਦੇ ਕੈਪਸੂਲਾਂ ਦੇ ਵੱਖੋ ਵੱਖ ਨਜ਼ਾਰੇ, ਬਈ ਹੀਰੋਇਨ ਤੇ ਸਮੈਕ ਵਗੈਰਾ ਵਰਤਣ ਰਾਜੇ ਹੋ ਵਰਤਣ ਰਾਜੇ ਰਾਣੇ।
ਰਾਣੇ।
ਫੀਮ ਭੁੱਕੀ ਤਾਂ ਮਿਲਦੀ ਹੈ ਨੀ, ਅਮਲੀ ਰੋਣ ਵਿਚਾਰੇ। ਦੁੱਧ ਘਿਓ ਵਰਗੀ ਚੀਜ਼ ਨਾ ਕੋਈ। ਵਾਹ ਵੀ ਵਾਹ।
ਹੋ ਦੁੱਧ ਘਿਓ ਵਰਗੀ ਚੀਜ਼ ਨਾ ਕੋਈ, ਹੁਣ ਛਾਪੇ ਵਾਲਾ ਵਿਚਾਰੇ ਹੈ ਨੀ ਦੁਨੀਆ ਤੇ।
ਸੋਫੀ ਜਿਹੇ ਨਜ਼ਾਰੇ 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 ਹੈ ਨੀ ਦੁਨੀਆ ਤੇ। ਆ ਜਾ ਏ ਆ ਏ।
ਉਹ ਛਾਪੇ ਪਿੰਡ ਦੀ ਰੀਤ ਪੁਰਾਣੀ, ਬੋਲੀਆਂ ਸੀਹਾਂ ਪਾਉਂਦੇ, ਮਾੜੀ ਫਿੱਕੀ ਬੋਲੀ ਵਿੱਚ ਗਿੱਧੇ ਨੀ ਹੋ ਵਿੱਚ ਗਿੱਧੇ ਨੀ ਪਾਉਂਦੇ।
ਪਾਉਂਦੇ।
ਕੁੜੀਆਂ ਵਰਗੇ ਮੁੰਡੇ ਨੇ ਸਾਡੇ, ਪਲਕਾਂ ਨਹੀਂ ਉਠਾਉਂਦੇ। ਚਾਰ ਘੜੀ ਦਾ ਦਰਸ਼ਨ ਮੇਲਾ ਆਦਰ ਨਾਲ ਹੋਏ ਆਦਰ ਨਾਲ ਬੁਲਾਉਂਦੇ।
ਬੁਲਾਉਂਦੇ।
ਤੂੰ ਢੋਲਕੀ ਹੱਥ ਵਿੱਚ ਛੈਣੇ, ਨਾਲੇ ਤਾਲ ਰਲਾਉਂਦੇ। ਛਾਪੇ ਦੇ ਮੁੰਡੇ ਹੋ ਕੇ ਇਕੱਠੇ ਜੋੜੀਦਾਰ।
ਬਈ ਸਾਪੇ ਦੇ ਮੁੰਡੇ ਹੋ ਕੇ ਇਕੱਠੇ ਹੁਣ ਜੋੜੀਦਾਰ ਕਹਾਉਂਦੇ ਆ ਦਿਨ ਖੁਸ਼ੀਆਂ ਦੇ।
ਰੋਜ਼ ਰੋਜ਼ ਨਹੀਂ ਆਉਂਦੇ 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 ਆ ਦਿਨ ਖੁਸ਼ੀਆਂ ਦੇ। ਆ ਜਾ ਏ ਆ ਏ ਆ।
ਉਹ ਡੇਲੇ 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 ਬੋਲੀਆਂ ਮੈਨੂੰ ਆਉਂ ਚੇਤੇ ਜਿਵੇਂ ਪਏ ਦਰਜਣੀ ਕੇਲੇ। ਬੋਲੀ ਮੇਰੀ ਆਉਂ ਚੱਲਦੀ ਜਿਵੇਂ ਚੱਲਦੇ ਸੜਕ ਤੇ ਉਹ ਚੱਲਦੇ ਸੜਕ ਤੇ ਠੇਲੇ।
ਠੇਲੇ।
ਛਾਪੇ ਵਾਲਾ ਪਾਉਂਦਾ ਬੋਲੀਆਂ ਬਾਂਗ ਨਾਗ ਦੇ ਹੋ ਬਾਂਗ ਨਾਗ ਦੇ ਮੇਲੇ।
ਮੇਲੇ।
ਕਾਟੋ ਮਿੱਤਰਾਂ ਦੀ ਰੋਜ਼ ਫੁੱਲਾਂ ਤੇ ਖੇਲੇ। ਕਾਟੋ ਮਿੱਤਰਾਂ ਦੀ
ਰੋਜ਼ ਫੁੱਲਾਂ ਤੇ ਖੇਲੇ ਕਾਟੋ ਮਿੱਤਰਾਂ ਦੀ।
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 ਆ ਜਾ ਏ ਆ ਏ ਆ।
ਹੋ ਨਿੱਕੇ ਹੁੰਦੇ ਮਾਪਿਆਂ ਨੇ ਮੈਨੂੰ ਸੀਗਾ ਲਾਡਲਾ ਰੱਖਿਆ, ਮਨ ਮਰਜ਼ੀ ਦਾ ਖਾਂਦਾ ਪੀਂਦਾ, ਕਿਸੇ ਚੀਜ਼ ਤੋਂ ਨਾ ਹੋ ਨਾ ਕਿਸੇ ਚੀਜ਼ ਤੋਂ ਡੱਕਿਆ, ਨਾ ਕਦੇ ਸੀ ਹਲ ਜੋੜਿਆ, ਨਾ ਖੂਹ ਸੀ ਹੱਕਿਆ।
ਡੱਕਿਆ।
ਮਾਪੇ ਮੇਰੇ ਹੋ ਗਏ ਬੁੱਢੇ, ਕੰਮ ਭਾਈਆਂ ਨੇ।
ਉਹ ਮਾਪੇ ਮੇਰੇ ਹੋ ਗਏ ਬੁੱਢੇ, ਹੁਣ ਕੰਮ ਭਾਈਆਂ ਨੇ ਚੱਕਿਆ। ਸੌਂਕੀ ਮਾਪਿਆਂ ਨੇ ਬੋਲੀਆਂ ਪਾਉਣ ਨੂੰ ਰੱਖਿਆ, ਸੌਂਕੀ ਮਾਪਿਆਂ ਨੇ।
ਬੋਲੀਆਂ ਪਾਉਣ ਨੂੰ ਰੱਖਿਆ ਸੌਂਕੀ ਨੇ।
ਬੋਲੀਆਂ ਪਾਉਣ ਨੂੰ ਰੱਖਿਆ ਸੌਂਕੀ ਮਾਪਿਆਂ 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 ਨੇ।
ਆ ਜਾ ਏ ਆ ਏ ਆ। ਹੋ ਸਾਡੇ ਪਿੰਡ ਦਾ ਮਹਿੰਦਰ ਮਿਸਤਰੀ ਸੱਤ ਪਿੰਗਲਾਂ ਦਾ ਪੜਿਆ ਵੀ ਬਾਹਰੋਂ ਲਿਆ ਕੇ ਡਾਣਾ ਤੂਤ ਦਾ।
ਹਾਏ ਹਾਏ।
ਹੋ ਬਾਹਰੋਂ ਲਿਆ ਕੇ ਡਾਣਾ ਤੂਤ ਦਾ ਮੂਹਰੇ ਉਸ ਦੇ ਰੱਖਿਆ ਬਈ ਲੈ ਬੁੜਿਆ ਮੈਨੂੰ ਕਿਰਲਾ ਬਣਾ ਦੇ, ਮੁਖ ਤੇ ਬਚਨ ਸੀ ਜ਼ਰਿਆ ਵੀ ਯਾਰੀ ਨਾਲ ਉਹਨੇ ਲਾਤੇ ਮੋਸੇ ਤੇ ਮਾਰ ਕੇ ਘੜਿਆ ਵੀ ਸੈਣੀ ਨਾਲ ਉਹਨੇ ਪਟਲੀ ਪਤਰੀ ਥੋੜਾ ਮਾਰ ਕੇ
ਉਚਰਿਆ
ਜੜਿਆ।
ਹੋ ਜੜਿਆ ਵੀ ਮੈਨੂੰ ਕਹਿੰਦਾ ਲੈ ਜਾ ਸੋਹੀ ਤੇਰਾ ਕਾਰਜ ਸਰਿਆ ਵੀ ਜਦੋਂ ਕਿੱਲਾ ਲਿਆ ਕੇ ਵੀਰ ਨੂੰ ਮੈਂ ਕਰ ਮੰਜੇ ਉੱਤੇ ਧਰਿਆ, ਕਿੱਲਾ ਭੱਜ ਚੱਲਿਆ।
ਧਰਿਆ।
ਨੌ ਜਣਿਆਂ ਨੇ ਫੜਿਆ ਕਿੱਲਾ ਭੱਜ ਚੱਲਿਆ।
ਨੌ ਜਾਣਿਆਂ ਨੇ ਫੜਿਆ ਕਿਰਲਾ ਭੱਜ ਚੱਲਿਆ।
ਨੌ ਜਣਿਆਂ ਨੇ ਫੜਿਆ ਕਿੱਲਾ ਭੱਜ ਚੱਲਿਆ।
ਨੌ ਜਾਣਿਆਂ ਨੇ
ਫੜਿਆ ਕਿੱਲਾ ਭੱਜ ਚੱਲਿਆ।
ਨੌ ਜਣਿਆਂ ਨੇ ਫੜਿਆ ਕੇਲਾ ਭੱਜ ਲਿਆ।
ਨੌ ਜਣਿਆਂ ਨੇ ਫੜਿਆ ਕਿੱਲਾ ਭੱਜ ਚੱਲਿਆ। ਆ ਜਾ ਏ ਆ ਏ ਆ।
ਉਹ ਕੀ ਕੀ ਕਿਰਲੇ ਦੇ ਮੈਂ ਤੁਹਾਨੂੰ ਤੁਹਾਨੂੰ ਸੁਣਾਵਾਂ ਝੇੜੇ, ਕਿਰਲਾ ਭੱਜ ਨਿਕਲਿਆ ਜਾ ਵੜਿਆ ਨਾਈਆਂ ਦੇ ਉਹ ਜਾ ਵੜਿਆ ਨਾਈਆਂ ਦੇ ਵਿਹੜੇ, ਵਿਹੜੇ ਵਿੱਚੋਂ ਛਾਲ ਮਾਰ ਗਿਆ, ਚੜ ਗਿਆ ਸਾਧ ਦੇ ਡੇਰੇ।
ਵਿਹੜੇ।
ਇਕੱਠੇ ਹੋ ਕੇ ਮੁੰਡਿਆਂ ਨੇ ਵੀ ਪਾਲੇ ਸਵੇਰਿਓਂ।
ਉਹ ਇਕੱਠੇ ਹੋ ਕੇ ਮੁੰਡਿਆਂ ਨੇ ਤਾਂ ਹੁਣ ਪਾਲੇ ਚ ਫੇਰਿਓ ਘੇਰੇ, ਕਿੱਲਾ ਫੜਦੇ ਦੇ ਬਾਂਹ ਤੇ ਵੱਜੀ ਸੱਟ ਮੇਰੇ,
ਕਿੱਲਾ ਫੜਦੇ ਦੇ।
ਬਾਂਹ ਤੇ ਵੱਜੀ ਸੱਟ ਮੇਰੇ ਕਿਰਲਾ ਫੜਦੇ ਦੇ।
ਬਾਂਹ ਤੇ ਵੱਜੀ ਸੱਟ ਮੇਰੇ ਕਿੱਲਾ ਫੜਦੇ ਦੇ।
ਬਾਂਹ ਤੇ ਵੱਜੀ ਸੱਟ ਮੇਰੇ ਕਿਰਲਾ ਫੜਦੇ ਦੇ।
ਬਾਂਹ ਤੇ ਵੱਜੀ ਸੱਟ ਮੇਰੇ ਕਿੱਲਾ ਫੜਦੇ ਦੇ।
ਬਾਂਹ ਤੇ ਵੱਜੀ ਸੱਟ ਮੇਰੇ ਕਿਰਲਾ ਫੜਦੇ ਦੇ।
ਆ ਜਾ ਏ ਆ ਏ ਆ।
ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਢਾਣੀ ਕੁੰਡ ਦਾ, ਵੇ ਇੱਥੇ ਕੰਮ ਨਾ ਗੋਰੀਏ ਸਾਰੇ ਤੇਰੇ ਉਹ ਸਾਰੇ ਤੇਰੇ ਹਾਣੀ।
ਹਾਣੀ।
ਜਾਂ ਕੁੰਡ ਕੱਢਦੀ ਬਹੁਤੀ ਸੋਹਣੀ, ਜਾਂ ਕੁੰਡ ਕੱਢਦੀ ਕਾਣੀ, ਤੂੰ ਤਾਂ ਮੈਨੂੰ ਦਿਸੇ ਸਕੀਨਣ ਕੁੰਡ ਚੋਂ ਅੱਖ ਓਏ ਕੁੰਡ ਚੋਂ ਅੱਖ ਪਛਾਣੀ।
ਪਛਾਣੀ।
ਮੈਂ ਤਾਂ ਸਭ ਦਾ ਸਾਂਝਾ ਬੰਦਾ, ਜਿਉਂ ਘੜੇ ਦਾ ਪਾਣੀ, ਸਾਪੇ ਦਾ ਮੁੰਡਾ ਪਾਉਂਦਾ ਬੋਲੀਆਂ ਦੁੱਧੋਂ ਸਾਣ ਦਾ
ਪਾਣੀ।
ਬਈ ਛਾਪੇ ਦਾ ਮੁੰਡਾ ਪਾਉਂਦਾ ਬੋਲੀਆਂ, ਹੁਣ ਦੁੱਧੋਂ ਛਾਣਦਾ ਪਾਣੀ। ਛਾਪਾ ਪਿੰਡ ਮੇਰਾ,
ਐਰ ਗੈਰ ਨਾ ਜਾਣੀ, ਛਾਪਾ ਪਿੰਡ ਮੇਰਾ।
ਐਰ ਗੈਰ ਨਾ ਜਾਣੀ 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 ਛਾਪਾ ਪਿੰਡ ਮੇਰਾ।
ਆ ਜਾ ਏ ਆ ਏ ਆ।